ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਤੀਸਰਾ ਕਬੱਡੀ ਕੱਪ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਵੱਲੋਂ ਕਰਵਾਇਆ ਜਾਣ ਵਾਲਾ ਇਹ ਕਬੱਡੀ ਕੱਪ ਅਕਾਲਾ ਨੇੜੇ ਭੁਲੱਥ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਹੋਵੇਗਾ। ਇੱਥੇ ਪਹਿਲਾ ਇਨਾਮ ਦੋ ਲੱਖ ਤੇ ਦੂਜਾ ਇਨਾਮ ਡੇਢ ਲੱਖ ਰੁਪਈਆ ਰਹੇਗਾ। ਪੰਜਾਬੀ ਗਾਇਕ ਬਾਗੀ ਦਾ ਖੁੱਲ੍ਹਾ ਅਖਾੜਾ ਵੀ ਇੱਥੇ ਲੱਗ ਰਿਹਾ ਜੀ। ਅਕਾਲਾ ਕਬੱਡੀ ਕੱਪ ਦੋ ਹਜ਼ਾਰ ਪੱਚੀ, ਸਤਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹ ਹੋਣ ਜਾ ਰਿਹਾ। ਤੀਸਰਾ ਕਬੱਡੀ ਕੱਪ ਬਹੁਤ ਸ਼ਾਨਦਾਰ ਕਬੱਡੀ ਕੱਪ ਰਹੇਗਾ। ਇੱਥੇ ਬੈਸਟ ਜਾਫੀਆਂ ਨੂੰ ਤੇ ਰੇਡਰਾਂ ਨੂੰ ਬੁਲਟ ਦਿੱਤੇ ਜਾਣੇ ਆ। ਇਹ ਇਨਾਮ ਜਿਹੜੇ ਕਿ ਐਨ ਆਰ ਆਈ ਵੀਰਾਂ ਵੱਲੋਂ ਦਿੱਤੇ ਜਾਣਗੇ। ਸਤਾਈ ਫਰਵਰੀ ਨੂੰ ਅਕਾਲਾ ਨੇੜੇ ਭੁਲੱਥ, ਜ਼ਿਲ੍ਹਾ ਕਪੂਰਥਲਾ ਵਿੱਚ ਇਹ ਹੋਣ ਜਾ ਰਿਹਾ ਜੀ। ਮਹਾਕੁੰਭ ਪੁਰੇਵਾਲ ਖੇਡਾਂ ਦਾ ਮਹਾਕੁੰਭ ਹੋਣ ਜਾ ਰਿਹਾ ਜੀ। ਇੱਥੇ ਬਹੁਤ ਸ਼ਾਨਦਾਰ ਕਬੱਡੀ ਕੱਪ ਵੀ ਕਰਵਾਏ ਜਾ ਰਹੇ ਆ। ਬੈਸਟਾਂ ਨੂੰ ਇੱਕ ਇੱਕ ਲੱਖ ਰੁਪਈਆ ਵੀ ਦਿੱਤਾ ਜਾਣਾ ਤੇ ਢਾਈ ਲੱਖ ਪਹਿਲਾ ਇਨਾਮ ਰੱਖਿਆ ਗਿਆ। ਸਤਾਈ ਅਠਾਈ ਫਰਵਰੀ ਨੂੰ ਪਿੰਡ ਜਗਤਪੁਰਾ, ਜ਼ਿਲ੍ਹਾ ਮੋਹਾਲੀ ਰਹੇਗਾ ਜੀ। ਪਿੰਡ ਹਕੀਮਪੁਰ, ਇੱਥੇ ਇਹ ਕਰਵਾਇਆ ਜਾ ਰਿਹਾ ਜੀ। ਛੱਬੀਵਾਂ ਸ਼ਾਨਦਾਰ ਕਬੱਡੀ ਕੱਪ ਛੱਬੀ ਸਤਾਈ ਫਰਵਰੀ ਦਿਨ ਵੀ ਵੀਰਵਾਰ ਅਤੇ ਬੁੱਧਵਾਰ ਨੂੰ ਇਹ ਕਬੱਡੀ ਕੱਪ ਹੋਣ ਜਾ ਰਿਹਾ ਆ। ਇੱਥੇ ਬਹੁਤ ਸ਼ਾਨਦਾਰ ਇਹਨਾਂ ਨੇ ਇਨਾਮ ਰੱਖੇ ਹਨ। ਆਲ ਓਪਨ ਦੀਆਂ ਟੀਮਾਂ ਵੀ ਭਾਗ ਲੈ ਰਹੀਆਂ ਹਨ। ਪਿੰਡ ਜਵਾਹਰਕੇ, ਜ਼ਿਲ੍ਹਾ ਮਾਨਸਾ ਵਿੱਚ ਇਹ ਛੱਬੀਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਛੱਬੀ ਸਤਾਈ ਫਰਵਰੀ ਨੂੰ ਦਿਨ ਬੁੱਧਵਾਰ ਅਤੇ ਵੀਰਵਾਰ ਨੂੰ ਆਲ ਓਪਨ ਦੇ ਅਤੇ ਪਿੰਡ ਪੱਧਰੀ ਕਬੱਡੀ ਕੱਪ ਵੀ ਕਰਵਾਏ ਜਾਣੇ ਆ। ਬੈਸਟਾਂ ਨੂੰ ਮੋਟਰਸਾਈਕਲ ਵੀ ਦਿੱਤੇ ਜਾਣੇ ਆ ਜੀ। ਇਹ ਕਬੱਡੀ ਕੱਪ ਸ਼੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ, ਪਿੰਡ ਜਵਾਹਰਕੇ, ਜ਼ਿਲ੍ਹਾ ਮਾਨਸਾ ਵੱਲੋਂ। ਧੰਨਵਾਦ। ਤੀਜਾ ਅਜੜਾਮ ਕਬੱਡੀ ਕੱਪ ਦੋ ਹਜ਼ਾਰ ਪੱਚੀ ਸਤਾਈ ਫਰਵਰੀ ਦਿਨ ਵੀਰਵਾਰ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਣ ਜਾ ਰਿਹਾ ਸੀ। ਮੌਸਮ ਦੇ ਖਰਾਬੀ ਦੇ ਕਾਰਨ ਇਹ ਟੂਰਨਾਮੈਂਟ Postpone ਕਰ ਦਿੱਤਾ ਆ। ਇਹ ਜਿਹੜਾ ਟੂਰਨਾਮੈਂਟ ਆ, ਚਾਰ ਮਾਰਚ ਨੂੰ ਇਹ ਹੋਵੇਗਾ ਜੀ। ਇੱਥੇ ਪਹਿਲਾ ਇਨਾਮ ਢਾਈ ਲੱਖ, ਦੂਜਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ। ਮੇਜਰ ਲੀਗ ਕਬੱਡੀ ਦਾ ਇਹ ਕਬੱਡੀ ਕੱਪ ਰਹੇਗਾ ਜੀ। ਤੀਜਾ ਅਜੜਮ ਕਬੱਡੀ ਕੱਪ ਦੋ ਹਜ਼ਾਰ ਪੱਚੀ, ਜ਼ਿਲ੍ਹਾ ਹੁਸ਼ਿਆਰਪੁਰ, ਸਤਾਈ ਫਰਵਰੀ ਨੂੰ ਹੋਣ ਵਾਲਾ ਇਹ ਕਬੱਡੀ ਕੱਪ ਹੁਣ ਚਾਰ ਮਾਰਚ ਨੂੰ ਕਰਵਾਇਆ ਜਾ ਰਿਹਾ ਜੀ। ਧੰਨਵਾਦ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, Yadha Surkhpuria ਤੇ Pala Jalalpuria ਹੁਣ ਪੰਜਾਬ ਵਿੱਚ ਪਹੁੰਚ ਚੁੱਕੇ, ਉਹਨਾਂ ਦੀ ਐਂਟਰੀ ਹੋ ਚੁੱਕੀ ਆ ਤੇ ਸਤਾਈ ਫਰਵਰੀ ਸਿੱਧਵਾਂ ਦੋਨਾਂ ਦੇ ਕਬੱਡੀ ਕੱਪ ਤੇ ਇਹ ਦੋਨੇ ਬੈਸਟ ਸੁਪਰਸਟਾਰ ਪਲੇਅਰ ਖੇਡਣ ਜਾ ਰਹੇ ਸੀਗੇ। ਪਰ ਇਹ ਹੁਣ ਵੀ ਖੇਡਣਗੇ, ਪਰ ਜਿਹੜਾ ਕਿ ਸਤਾਈ ਫਰਵਰੀ ਨੂੰ ਸਿੱਧਵਾਂ ਦੋਨਾਂ ਵਿੱਚ ਕਬੱਡੀ ਕੱਪ ਹੋਣਾ ਸੀਗਾ, ਉਹ ਥੋੜ੍ਹਾ ਟੈਕਨੀਕਲ ਖਰਾਬੀ ਕੁਛ ਹੋਣ ਦੇ ਕਰਕੇ ਇਹ ਜਿਹੜਾ ਕਬੱਡੀ ਕੱਪ ਆ ਦੋ ਮਾਰਚ ਨੂੰ ਰੱਖ ਦਿੱਤਾ ਗਿਆ ਆ। ਇੱਥੇ ਪਹਿਲਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ ਸੀਗਾ। ਇਹਦੇ ਵਿੱਚ ਸਿੱਧਵਾਂ ਦੋਨਾਂ ਦਾ ਜਿਹੜਾ ਕਬੱਡੀ ਕੱਪ ਆ, Yadha Surkhpuria ਤੇ ਪਾਲੇ ਜਲਾਲਪੁਰੀ ਵੱਲੋਂ ਲਾਈਵ ਹੋ ਕੇ ਦੱਸਿਆ ਗਿਆ ਹੈ ਕਿ ਇਹ ਜਿਹੜਾ ਸਤਾਈ ਫਰਵਰੀ ਨੂੰ ਹੋਣ ਵਾਲਾ ਜਿਹੜਾ ਕਬੱਡੀ ਕੱਪ ਸੀਗਾ, ਇਹ ਹੁਣ ਦੋ ਮਾਰਚ ਨੂੰ ਦਿਨ ਐਤਵਾਰ ਨੂੰ ਹੋਵੇਗਾ। ਇਹਦੇ ਵਿੱਚ Yadha Surkhpuria ਤੇ Pala Jalalpuria ਤੁਹਾਨੂੰ ਖੇਡਦੇ ਦਿਖਾਈ ਦੇਣਗੇ। ਧੰਨਵਾਦ।